Punjab State Power Corporation Limited Patiala ਵੱਲੋਂ ਵੈਕੈਂਸੀਜ਼ ਨੇ। Punjab State Power Corporation Limited, ਇਹ ਜਿਹੜੀ ਪਾਵਰ ਜਨਰੇਸ਼ਨ ਤੇ ਡਿਸਟ੍ਰੀਬਿਊਸ਼ਨ ਆਰਗੇਨਾਈਜੇਸ਼ਨ ਹੈ ਪੰਜਾਬ ਦੀ, ਤੋ ਇਹਦੇ ਵਿੱਚ ਯੰਗ ਤੇ ਡਾਇਨਾਮਿਕ ਤੇ ਬ੍ਰਿਲੀਅੰਟ ਅਕੈਡਮਿਕ ਰਿਕਾਰਡ ਵਾਲੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦੀ ਰਿਕੁਆਇਰਮੈਂਟ ਹੈ। ਵੈਕੈਂਸੀਜ਼ ਦੀ ਗਿਣਤੀ ਬਹੁਤ ਹੈ। ਕਲਰਕ ਜਿਹੜੇ ਨੇ ਪੰਜ ਸੌ ਉਣੰਜਾ ਚਾਹੀਦੇ ਨੇ, Revenue Accountant ਅਠਾਰਾਂ ਚਾਹੀਦੇ ਨੇ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲਸ ਨੇ ਜਿਹੜੇ ਪਚੱਤਰ, ਅਸਿਸਟੈਂਟ ਲਾਈਨਮੈਨ ਸਤਾਰਾਂ ਸੌ ਤੇ ਦੋ ਸੌ ਨੱਬੇ ਅਸਿਸਟੈਂਟ Substation Attendant, ਟੋਟਲ ਛੱਬੀ ਸੌ ਬੱਤੀ ਪੋਸਟਾਂ ਨੇ ਜਿਹੜੀਆਂ ਇਹ ਅਵੇਲੇਬਲ ਨੇ। ਤੇ ਤੁਸੀਂ ਸਾਰੇ ਇਹਨਾਂ ਸਾਰਿਆਂ ਦੀ ਡਿਟੇਲਸ ਦੇਖਣ ਦੇ ਲਈ, ਜਿਸ ਤਰ੍ਹਾਂ ਕੈਟਾਗਰੀ ਰਿਜ਼ਰਵੇਸ਼ਨ ਕਿਸ ਤਰ੍ਹਾਂ ਹੈਗੀ ਹੈ, ਕਿਹੜੀ ਕੈਟਾਗਰੀ ਦੀਆਂ ਕਿੰਨੀਆਂ ਜੌਬਸ ਨੇ, ਕੈਟਾਗਰੀ ਵਾਈਜ਼ ਬ੍ਰੇਕਅਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ, eligibility criteria, pay scale, selection criteria, ਹੋਰ ਟਰਮਸ ਐਂਡ ਕੰਡੀਸ਼ਨਸ ਨੇ ਜਿਹੜੀਆਂ ਇਹ ਸਾਡੇ ਕੋਲੇ ਮਤਲਬ ਕਿ ਇਹ ਇਸ ਵੈਬਸਾਈਟ ਦੇ ਉੱਤੇ ਅਵੇਲੇਬਲ ਹੋਣਗੀਆਂ ਪੰਦਰਾਂ ਮਾਰਚ ਤੋਂ ਬਾਅਦ। ਤੋਂ ਪੰਦਰਾਂ ਮਾਰਚ ਤੋਂ ਬਾਅਦ ਜਿਹੜੀ ਇਹ ਵੈਬਸਾਈਟ ਹੈ, ਇਹਦੇ ਤੁਸੀਂ ਰੈਗੂਲਰ ਅਪਡੇਟਸ ਦੇਖਣੇ ਨੇ ਤੇ ਤੁਸੀਂ ਇਹਦਾ ਹੁਣ ਸਾਰਾ ਕੁਝ ਦੇਖ ਕੇ ਤੇ ਉਹਦੇ ਹਿਸਾਬ ਦੇ ਨਾਲ ਤਿਆਰੀ ਕਰਨੀ ਸ਼ੁਰੂ ਕਰ ਦਿਓ। ਕਲੈਰੀਕਲ ਦੇ ਵਿੱਚ ਤੁਹਾਡੀ ਨਾਰਮਲੀ ਕੀ ਹੁੰਦਾ ਹੈਗਾ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਟਾਈਪਿੰਗ ਸਪੀਡ ਪੰਜਾਬੀ ਤੇ ਇੰਗਲਿਸ਼ ਦੀ ਬਹੁਤ ਵਧੀਆ ਹੋਣੀ ਚਾਹੀਦੀ ਹੈ। ਨੱਬੇ ਪਰਸੈਂਟ ਕੇਸਿਸ ਆਹ ਕੁਆਲੀਫਿਕੇਸ਼ਨ ਚੱਲਦੀਆਂ ਨੇ। Revenue Accountant ਦੇ ਵਿੱਚ ਜੇ ਟੈਸਟ ਲੈਣਗੇ ਤਾਂ ਤੁਹਾਡਾ ਮੈਂਟਲ ਐਬਿਲਿਟੀ, ਜਨਰਲ ਨੌਲੇਜ ਦੇ ਨਾਲ ਸਾਡੇ ਕੋਲੇ ਜਿਹੜਾ ਹੈਗਾ ਅਰਿਥਮੈਟਿਕ ਅਬਿਲਿਟੀ, ਮੈਂਟਲ ਅਬਿਲਿਟੀ, ਠੀਕ ਹੈ, ਇੰਗਲਿਸ਼, ਪੰਜਾਬੀ, ਖਾਸ ਕਰਕੇ ਪੰਜਾਬੀ ਭਾਸ਼ਾ ਦੇ ਉੱਤੇ ਵੀ ਕੁਐਸਚਨ ਆਉਂਦੇ ਆ ਤੇ ਉਹ ਬੜਾ ਡਿਸਾਈਸਿਵ ਰੋਲ ਪਲੇ ਕਰਦੇ ਆ। ਇਸ ਤਰ੍ਹਾਂ ਦੀ ਟੈਸਟਾਂ ਦੀ ਕੰਪੋਜੀਸ਼ਨ ਹੁੰਦੀ ਹੈ, ਜਿਹਦੇ ਲਈ ਅਗਰਵਾਲ, ਆਰ ਐਸ ਅਗਰਵਾਲ ਦੀਆਂ ਬੁੱਕਸ ਸਫੀਸ਼ੀਐਂਟ ਨੇ ਤੇ ਕੋਈ ਇੱਕ ਕੰਪੀਟੀਸ਼ਨ ਵਾਲਾ ਤੁਸੀਂ ਮੈਗਜ਼ੀਨ ਦੇਖ ਸਕਦੇ ਹੋ। ਤੇ ਕੰਸਿਸਟੈਂਟਲੀ ਤੇ ਕੰਟੀਨਿਊਸਲੀ ਤਿਆਰੀ ਕਰੋ, ਕਿਉਂਕਿ ਪੰਜਾਬ ਸਰਕਾਰ ਨੇ ਪੰਜਾਹ ਹਜ਼ਾਰ ਤੋਂ ਇੱਕ ਲੱਖ ਵੈਕੈਂਸੀ ਜਿਹੜੀ ਹੈ ਆਉਣ ਵਾਲੇ ਛੇ ਸੱਤ ਮਹੀਨਿਆਂ 'ਚ ਕੱਢਣੀ ਹੈ ਤੇ ਜੇ ਤੁਸੀਂ ਤਿਆਰੀ ਕਰੋਗੇ, ਕਿਤੇ ਨਾ ਕਿਤੇ ਤੁਹਾਡੀ ਸਿਲੈਕਸ਼ਨ ਜ਼ਰੂਰ ਹੋ ਜਾਏਗੀ। Thank you very much.